ਆਸ਼ਾ ਵਰਕਰ ਫੈਸੀਲਿਟੇਟਰਜ਼ ਸਾਂਝਾ ਮੋਰਚਾ ਪੰਜਾਬ ਵੱਲੋਂ ਆਪਣੀਆਂ ਲਮਕ ਰਹੀਆਂ ਅਵਸਥਾ ਵਿੱਚ ਪੱਕੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ ਉਲੀਕੇ ਪ੍ਰੋਗਰਾਮ ਅਨੁਸਾਰ ਪੂਰੇ ਪੰਜਾਬ ਵਿੱਚ ਅੱਜ ਬਾਰਿਸ਼ ਕਾਰਨ ਕੋਈ ਵੀ ਪਰਵਾਹ ਨਹੀਂ ਕੀਤੀ ਅਤੇ ਆਪਣੇ ਮੋਰਚੇ ਬਣਾ ਕੇ ਡਟੇ ਰਹੇ। ਜ਼ਿਲ੍ਹਾ ਫਰੀਦਕੋਟ ਦੀ ਸਮੁੱਚੀ ਕਮੇਟੀ ਜਨਰਲ ਸਕੱਤਰ ਗੁਰਮੀਤ ਕੌਰ ਬਹਿਬਲ ਖੁਰਦ ਅਤੇ ਵਿੱਤ ਸਕੱਤਰ ਛਿੰਦਰਪਾਲ ਕੌਰ, ਪ੍ਰੈਸ ਸਕੱਤਰ ਸੁਖਮੰਦਰ ਕੌਰ ਮੰਤਾ, ਚੇਅਰਮੈਨ ਸਿੰਬਲਜੀਤ ਕੌਰ ਚੱਖੜਵਾਲਾ, ਸਾਬਕਾ ਪ੍ਰਧਾਨ ਆਪਣਾ ਸੁਰਜੀਤ ਕੌਰ, ਅਜੀਤ ਗਿੱਲ, ਕਮਲਜੀਤ ਕੌਰ, ਬਿੰਦਰ ਕੌਰ ਗੁਧਾਰਾ, ਸੁਖਪਾਲ ਕੌਰ ਜੈਤੋ, ਸਲਾਹਕਾਰ ਬਲਾਕ ਪ੍ਰਧਾਨ ਮਨਜੀਤ ਕੌਰ ਜੈਤੋ, ਬਲਾਕ ਪ੍ਰਧਾਨ ਮਨਜੀਤ ਕੌਰ ਪੰਸਗਰਾਰੀ ਦੇ ਅਗਵਾਈ ਵਿੱਚ ਪਹਿਲੇ ਦਿਨ ਸੀ ਤੇ ਐਚਸੀ ਬਾਜਾਖਾਨਾ ਦੇ ਜ਼ਿਲ੍ਹੇ ਦੀਆਂ ਸਮੂਹ ਆਸ਼ਾ ਤੇ ਵਰਕਰਾਂ ਵੱਲੋਂ ਪੰਜਾਬ ਸਰਕਾਰ ਦੇ ਝੂਠੇ ਵਾਅਦੇ ਖਿਲਾਫ ਜ਼ੋਰਦਾਰ ਰੋਸ ਮੁਜ਼ਾਹਰਾ ਕੀਤਾ ਗਿਆ। ਬੁਲਾਰਿਆਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਨੂੰ ਮੰਗਾਂ ਯਾਦ ਕਰਵਾਉਣ ਲਈ ਚਲਦੀ ਸਟੇਜ ਤੋਂ ਲਗਾਤਾਰ ਬਾਰ-ਬਾਰ ਜਿਹੜੀਆਂ ਕਿ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਸਨ। ਰੋਸ ਪ੍ਰਦਰਸ਼ਨ ਵਿੱਚ ਵਿਸ਼ੇਸ਼ ਤੌਰ ਤੇ ਸਾਂਝੇ ਮੋਰਚੇ ਦੇ ਕਨਵੀਨਰ ਅਮਰਜੀਤ ਕੌਰ ਰਣ ਸਿੰਘ ਵਾਲਾ ਪਹੁੰਚੇ। ਉਹਨਾਂ ਨੇ ਆਪਣੇ ਬਿਆਨ ਵਿੱਚ ਸੰਬੋਧਨ ਕਰਦੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ, ਪੰਜਾਬ ਸਰਕਾਰ ਜਿਹੜੀ ਕਿ ਵਰਕਰਾਂ ਬਦਸਲੂਕੀ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ 3.5 ਸਾਲ ਦਾ ਸਮਾਂ ਬੀਤ ਜਾਣ ਦੇ ਦੌਰਾਨ ਵਰਕਰਾਂ ਦੀਆਂ ਮੰਗਾਂ, ਮੁਸ਼ਕਲਾਂ ਤੇ ਹਜ਼ਾਰਾਂ ਮੰਗਾਂ ਪੱਤਰ ਪੰਜਾਬ ਸਰਕਾਰ ਦੇ ਕੋਲ ਪੁੱਜ ਚੁੱਕੇ ਨੇ, ਪਰੰਤੂ ਕਿਸੇ ਵੀ ਮੰਗ ਪੱਤਰ ਨੂੰ ਜਿਹੜਾ ਕਿ ਪ੍ਰਵਾਨ ਨਹੀਂ ਕੀਤਾ ਗਿਆ। ਸੋ ਵਰਕਰਾਂ ਦੀ ਆਨ ਸ਼ਾਨ ਤੇ ਬਿਲਕੁਲ ਖਿਲਾਫ ਹੈ, ਮੰਗਾਂ ਤੇ ਮੁਸ਼ਕਲਾਂ ਬਿਲਕੁਲ ਉਲਟ ਨੇ। ਵਰਕਰਾਂ ਨੂੰ ਸਿਹਤ ਵਿਭਾਗ ਵਿੱਚ ਭਰਤੀ ਤੋਂ ਲੈ ਕੇ ਹੁਣ ਤੱਕ ਮਹਿਕਮੇ ਦੇ ਕੰਮ ਨੂੰ ਲੈ ਕੇ ਹੁਣ ਤੱਕ ਲੁੱਟਿਆ ਜਾ ਰਿਹਾ ਤੇ ਕੁੱਟਿਆ ਜਾ ਰਿਹਾ। ਲਮਕ ਅਵਸਥਾ ਵਾਲੀਆਂ ਮੰਗਾਂ ਉਜ਼ਰ ਕਾਨੂੰਨ ਲਾਗੂ ਕਰਦਿਆਂ 6ਵੇਂ ਪੇ ਕਮਿਸ਼ਨ ਘੱਟੋ ਘੱਟ 26,000 ਰੁਪਏ ਦੇ ਰੈਗੂਲੇਟ ਕਰਨ, ਭੱਤੇ ਬਹਾਲ ਕਰਨ, ਫੈਸਿਲਿਟੀ ਟੂ ਮਨੀ ਦੁੱਗਣਾ ਕਰਨ, ਕੇਂਦਰ ਤੋਂ ਮਿਲਣ ਵਾਲਾ 1000 10,000 ਅਰਬਨ ਏਰੀਏ ਵਿੱਚ ਫੈਸਿਲਿਟੀ ਭਰਤੀ ਸੇ ਕਰਨਾ, ਸੇਵਾ ਮੁਕਤ ਹੋਣਾ ਤੇ ਗਵਾਂਢੀ ਦੇਸ਼ ਹਰਿਆਣਾ ਦੀ ਤਰਜ਼ ਤੇ 5 ਲੱਖ ਰੁਪਏ ਸਹਾਇਤਾ ਫੰਡ ਦੇ ਪੈਨਸ਼ਨ ਦੇ ਪ੍ਰਬੰਧ, ਜਿਹੜੇ ਕਿ ਫਿਕਸ ਭੱਤੇ ਨੂੰ ਕੀਤੇ ਵਾਅਦੇ ਅਨੁਸਾਰ 2500 ਰੁਪਏ ਨੂੰ 10,000 ਕਰਨਾ ਮੰਨੀਆਂ ਮੰਗਾਂ, ਜਿਹੜੀ ਕਿ ਟੈਬ ਦਾ ਨੋਟੀਫਿਕੇਸ਼ਨ ਜਾਰੀ ਕਰਦਿਆਂ ਰਹਿੰਦਿਆਂ ਜ਼ਿਲ੍ਹਿਆਂ ਵਿੱਚ ਮੋਬਾਈਲ ਸਿਮ ਪ੍ਰਾਪਤ ਕਰਨ ਮੰਗਾਂ ਮੰਨਣ ਲਈ ਪੰਜਾਬ ਸਰਕਾਰ ਨੇੜਤਾ ਲਈ ਤਿਆਰ ਨਹੀਂ ਹੈ। ਇਸ ਲਈ ਵਰਕਰਾਂ ਵਿੱਚ ਇਹ ਰੋਸ ਪ੍ਰਦਰਸ਼ਨ ਇੱਕ ਲਹਿਰ ਬਣ ਗਈ ਹੈ ਤੇ ਮੋਰਚੇ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ, ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਹ ਮੰਗਾਂ ਤੇ ਮੁਸ਼ਕਲਾਂ ਦਾ ਹੱਲ ਕਰਵਾਉਣ ਲਈ ਜੰਗ ਦੇ ਮੈਦਾਨ ਵਿੱਚ ਉਤਰੇ ਕਾਫਲੇ ਅੱਗੇ ਵਧੇ ਜਾਣਗੇ। ਪੰਜਾਬ ਸਰਕਾਰ ਇਹਨਾਂ ਸਿੱਟਿਆਂ ਦੀ ਆਪ ਜ਼ਿੰਮੇਵਾਰ ਹੋਵੇਗੀ।
ਅੱਜ ਦੇ ਪ੍ਰਦਰਸ਼ਨ ਦਾ ਆਸ਼ਾ ਵਰਕਰ ਫੈਸੀਲਿਟੇਟਰਜ਼ ਸਾਂਝਾ ਮੋਰਚਾ ਪੰਜਾਬ ਦੇ ਚਾਰ ਕਨਵੀਨਰਾਂ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ 25 ਤਰੀਕ ਤੋਂ ਜੋ 31 ਤਰੀਕ ਤੱਕ ਦੇ ਸਿਹਤ ਮਹਿਕਮੇ ਦੇ ਸਾਰੇ ਕੰਮਾਂ ਦਾ ਆਪਣੀਆਂ ਮੰਗਾਂ ਦੇ ਰੋਸ ਪ੍ਰਤੀ ਬਾਈਕਾਟ ਕੀਤਾ ਗਿਆ ਸੀ। ਤੇ ਅੱਜ ਲਗਾਤਾਰ ਮੋਹਲੇਧਾਰ ਮੀਂਹ ਦੇ ਵਿੱਚ ਵੀ ਸਾਡੀਆਂ ਭੈਣਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਜਿਤਾਉਣ ਲਈ, ਮਨਾਉਣ ਲਈ ਬੜੇ ਪੰਜਾਬ ਸਰਕਾਰ ਨਾਲ ਰੋਸ ਪ੍ਰਦਰਸ਼ਨ ਕੀਤਾ। ਤੇ ਜਿਹੜੀ ਇਹ ਸਾਡੀ ਲੜਾਈ ਆ, ਇਹ ਸਾਡੇ ਚਾਰ ਫਰੰਟਾਂ ਦੀ ਅਗਵਾਈ ਦੇ ਵਿੱਚ ਆ। ਸਾਡੇ ਪੰਜਾਬ ਦੇ ਰਾਣੋ ਖੇੜੀ ਗਿੱਲਾਂ ਤੋਂ, ਸੰਗਰੂਰ ਤੋਂ ਅੱਜ ਉਹਨਾਂ ਨੇ ਵੀ ਬੜਾ ਰੋਸ ਪ੍ਰਦਰਸ਼ਨ ਕੀਤਾ। ਨੰਬਰ 2 ਤੇ ਭੈਣ ਜੀ ਹਰਿੰਦਰ ਜੀ ਸ਼ਤਰਾਣਾ ਪਟਿਆਲੇ ਤੋਂ, ਉਹਨਾਂ ਨੇ ਵੀ ਆਪਣੀ ਅਗਵਾਈ ਦੇ ਵਿੱਚ ਦੂਜੇ ਫਰੰਟ ਤੋਂ ਰੋਸ ਪ੍ਰਦਰਸ਼ਨ ਕੀਤਾ। ਤੀਜੇ ਫਰੰਟ ਤੋਂ ਸੰਤੋਸ਼ ਕੁਮਾਰੀ ਜੀ ਫਾਜ਼ਿਲਕਾ ਤੋਂ, ਉਹਨਾਂ ਨੇ ਵੀ ਸਰਕਾਰ ਨੂੰ ਸਾਡੀਆਂ ਹੱਕੀ ਮੰਗਾਂ ਲਈ ਲਗਾਤਾਰ ਬਿਆਨ ਦਿੱਤਾ। ਤੇ ਅਸੀਂ ਲਗਾਤਾਰ ਇੱਕ ਮਹੀਨੇ ਤੋਂ ਵਾਰ-ਵਾਰ ਗਰੁੱਪਾਂ ਦੇ ਵਿੱਚ ਮੈਸੇਜ, ਅਖਬਾਰਾਂ ਰਾਹੀਂ ਨਿਊਜ਼, WhatsApp, Facebook ਚੈਨਲਾਂ ਰਾਹੀਂ ਨਿਊਜ਼ ਦੇ ਰਹੇ ਸੀ ਵੀ ਸਾਡੀਆਂ ਜਿਹੜੀਆਂ ਹੱਕੀ ਮੰਗਾਂ, ਇਹਨਾਂ ਤੇ ਸਰਕਾਰ ਧਿਆਨ ਦੇਵੇ ਤੇ ਇਹਨਾਂ ਮੰਗਾਂ ਨੂੰ ਸਾਡੇ ਨਾਲ ਟਾਕ ਟੇਬਲ ਤੇ ਬੈਠ ਕੇ ਡਿਸਕਸ ਦੇ ਨਾਲ ਸਾਡੀਆਂ ਮੰਗਾਂ ਦਾ ਹੱਲ ਕਰੇ। ਕਿਉਂਕਿ ਜਿਹੜੀਆਂ ਇਹ ਸਾਡੀਆਂ ਮੰਗਾਂ, ਜਿਹੜੇ ਕੱਟੇ ਭੱਤੇ ਆ, ਇਹ ਤਾਂ ਸਾਡੇ ਪੰਜਾਬ ਸਰਕਾਰ ਦੇ ਲੈਵਲ ਦਾ ਕੰਮ ਆ। ਜਦ ਵੀ ਅਸੀਂ ਕੋਈ ਮੀਟਿੰਗ ਕਰਦੇ ਹਾਂ ਤਾਂ ਸਾਨੂੰ ਇਹੀ ਕਹਿ ਕੇ ਲਾਂਭੇ ਲਾ ਦਿੱਤਾ ਜਾਂਦਾ ਵੀ ਤੁਹਾਡੀਆਂ ਮੰਗਾਂ ਕੇਂਦਰ ਦੇ ਨਾਲ ਡਿਪੈਂਡੈਂਟ ਆ। ਕੇਂਦਰ ਦੇ ਨਾਲ ਸਾਡੀਆਂ ਮੰਗਾਂ, ਅਸੀਂ ਰੈਗੂਲੇਸ਼ਨ ਦੀ ਮੰਗ ਕਰਦੇ ਹਾਂ ਵੀ ਸਾਡੀਆਂ ਭੈਣਾਂ ਜਿਹੜੀਆਂ ਪੰਜਾਬ ਭਰ ਦੇ ਵਿੱਚ ਸੈਂਕੜੇ ਬੀਬੀਆਂ ਭਰਤੀ ਕੀਤੀਆਂ ਹੋਈਆਂ ਆਸ਼ਾ ਤੇ ਫੈਸਿਲਿਟੇਟਰ ਆ, ਉਹਨਾਂ ਲਈ ਰੈਗੂਲਰ ਅਸੀਂ ਕਾਨੂੰਨ ਤੇ ਕੁਦਰਤ ਦੇ ਅਨੁਸਾਰ ਰੈਗੂਲਰ ਦੀ ਅਸੀਂ 26,000 ਦੀ ਡਿਮਾਂਡ ਪਾਈ ਹੋਈ ਆ। ਇਹਨੂੰ ਮੰਨਦੇ ਹਾਂ ਅਸੀਂ ਵੀ ਕੇਂਦਰ ਦੇ ਅਧੀਨ ਆ, ਵੀ ਸਾਨੂੰ ਅਸੀਂ ਸਕੀਮ ਹੀ ਕੇਂਦਰ ਦੀ ਆ। ਪਲੱਸ ਜਿਹੜੀਆਂ ਸਾਡੀਆਂ ਦੂਜੀਆਂ ਡਿਮਾਂਡਸ ਆ, ਜਿਵੇਂ ਸਾਡੇ ਕੱਟੇ ਭੱਤੇ ਆ, ਜਿਵੇਂ ਫੈਸਿਲਿਟੇਟਰ ਦੇ ਭੈਣਾਂ ਟੂਰ ਮਣੀ ਦਾ ਵਾਧਾ ਜਦ ਤੋਂ ਭਰਤੀ ਹੋਈਆਂ, ਦੇਖੋ 17 ਸਾਲ ਹੋ ਗਏ ਫੈਸਿਲਿਟੇਟਰ ਨੂੰ, ਟੂਰ ਮਣੀ ਦੇ ਵਿੱਚ ਇੱਕ ਫੁੱਟੀ ਕੌਡੀ ਦਾ ਇਹਨਾਂ ਨੇ ਵਾਧਾ ਨਹੀਂ ਕੀਤਾ। ਪਲੱਸ ਕੇਂਦਰ ਸਿਰਫ 1000 ਰੁਪਇਆ ਉਹਨਾਂ ਨੂੰ ਦੇ ਰਹੀ ਆ। ਉਹਦੇ ਵਿੱਚ ਵੀ ਅਸੀਂ 10,000 ਦਾ ਸਰਕਾਰ ਤੋਂ ਵਾਧਾ ਮੰਗਿਆ ਸੀ। ਤੇ ਜਿਹੜੀਆਂ ਸਾਡੀਆਂ ਲੰਮਕ ਅਵਸਥਾ ਵਿੱਚ ਮੰਨੀਆਂ ਮੰਗਾਂ, ਜਿਵੇਂ ਸਾਡੀ ਪ੍ਰਸੂਤੀ ਛੁੱਟੀ ਹੋ ਗਈ, ਆਨਲਾਈਨ ਕੰਮਾਂ ਲਈ ਟੈਗ ਹੋ ਗਏ, ਕਈ ਜ਼ਿਲ੍ਹਿਆਂ ਦੇ ਵਿੱਚ ਸਿਮ, ਮੋਬਾਈਲ ਸਿਮ ਆ, ਉਹ ਬੀਬੀਆਂ ਨੂੰ ਨਹੀਂ ਮਿਲ ਰਹੇ। ਜਾਂ ਇੱਕ ਸਰਕਾਰ ਨੇ ਸਾਡੀ ਮੇਨ ਮੰਗ ਆ, ਆਸ਼ਾ ਵਰਕਰਾਂ ਨਾਲ ਇੱਕ ਵਾਅਦਾ ਕੀਤਾ ਸੀ ਚੋਣ ਜਾਬਤੇ ਤੋਂ ਪਹਿਲਾਂ, ਸਰਕਾਰ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ, ਕਿ ਤੁਹਾਡਾ ਅਸੀਂ ਜਿਹੜਾ ਫਿਕਸ ਮਿਲਣ ਵਾਲਾ ਭੱਤਾ ਉਹਦਾ 10,000 ਰੁਪਏ ਦਾ ਵਾਧਾ ਕਰਾਂਗੇ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ।
ਇਹਨਾਂ ਚੀਜ਼ਾਂ ਦੇ ਅਸੀਂ ਲਗਾਤਾਰ ਮੰਗ ਪੱਤਰ ਮੇਲ ਰਾਹੀਂ, ਐਮਐਲਏ ਸਾਹਿਬਾਨ ਰਾਹੀਂ, ਸਿਹਤ ਮੰਤਰੀਆਂ ਨੂੰ, ਸਿਵਲ ਸਰਜਨ ਰਾਹੀਂ, ਮਾਨਯੋਗ ਡਿਪਟੀ ਕਮਿਸ਼ਨਰ ਰਾਹੀਂ, ਪਰ ਸਾਡੀ ਗੱਲ ਦਾ ਕਿਸੇ ਨੇ ਅਮਲ ਹੀ ਨਹੀਂ ਕੀਤਾ। ਸਰਕਾਰ ਤੇ ਸਾਡੀ ਗੱਲ ਦੀ ਜੂੰ ਨਹੀਂ ਸਰਕੀ। ਮਜਬੂਰੀ ਦੇ ਵਿੱਚ ਸਾਨੂੰ ਮਹਿਕਮੇ ਦੇ ਵਿੱਚੋਂ ਆਪਣੇ ਕੰਮ ਨੂੰ ਤਿਆਗ ਕੇ ਅੱਜ ਸੜਕਾਂ ਤੇ ਆਉਣਾ ਪਿਆ ਤੇ ਅਸੀਂ ਇੱਥੋਂ ਚੇਤਾਵਨੀ ਵੀ ਦਿੰਦੇ ਹਾਂ, ਜਿਹੜਾ ਇਹ ਸਾਡਾ ਮੈਦਾਨ ਆ, ਅੱਜ ਸਾਡਾ ਪਹਿਲਾ ਦਿਨ ਆ। ਅੱਜ ਪਹਿਲੇ ਦਿਨ ਦੇ ਵਿੱਚ ਅੱਤ ਦੀ ਜਿਹੜੀ ਇੰਨੀ ਬਾਰਿਸ਼ ਹੋ ਰਹੀ ਆ, ਸਾਡੇ ਸੰਗਰੂਰ ਤੋਂ ਵੀ ਪ੍ਰਦਰਸ਼ਨ ਕੀਤਾ ਗਿਆ ਹੈ ਸਰਕਾਰ ਦੇ ਖਿਲਾਫ, ਲੁਧਿਆਣਾ ਸਾਈਡ ਤੋਂ ਵੀ ਕੀਤਾ ਗਿਆ ਜੀ, ਫਾਜ਼ਿਲਕਾ ਸਾਈਡ ਤੋਂ ਕੀਤਾ ਗਿਆ, ਪਟਿਆਲਾ ਸਾਈਡ ਤੋਂ ਕੀਤਾ ਗਿਆ ਜੀ, ਡਿਸਟ੍ਰਿਕਟ ਫਰੀਦਕੋਟ ਤੋਂ ਕੀਤਾ। ਤੇ ਇਹ ਜਿਹੜੀ ਸਾਡੀ ਜੋ ਟਰੈਕ ਆ, ਇਹ ਜਿਹੜੇ ਇਹਦੇ ਕਾਫਲੇ ਆ, ਸਾਨੂੰ ਇੱਕ ਹੋਰ ਬੜੇ ਮਾਣ ਦੀ ਗੱਲ ਆ, ਅਸੀਂ ਉਹਨਾਂ ਫੈਡਰੇਸ਼ਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਸਾਂਝੇ ਮੋਰਚੇ ਦੇ ਵਿੱਚ ਸਾਨੂੰ ਮਲਟੀਪਰਪਜ਼ ਹੈਲਥ ਮੇਲ ਫੀਮੇਲ ਵੱਲੋਂ ਵੱਡਾ ਸਮਰਥਨ ਮਿਲਿਆ। ਸਾਡੇ ਮੋਰਚੇ ਨੂੰ ਸਮਰਥਨ ਕਰਨ ਆ ਰਹੇ ਆ ਤੇ ਨਾਲ ਹੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ 1680 YB ਦੇ ਸਾਰੇ ਹੀ ਜ਼ਿੰਮੇਵਾਰ ਆਗੂਆਂ ਵੱਲੋਂ ਲਵਾਣਾ ਸਾਹਿਬ ਦੀ ਅਗਵਾਈ ਦੇ, ਦਰਸ਼ਨ ਸਿੰਘ ਲਵਾਣਾ ਜੀ ਮਾਨਯੋਗ ਦੀ ਅਗਵਾਈ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਅਸੀਂ ਉਹਨਾਂ ਦਾ ਮਹਾਨ ਸ਼ਖਸੀਅਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਂਝੇ ਮੋਰਚੇ ਦੀ ਮੰਗਾਂ ਅਤੇ ਮੁਸ਼ਕਲਾਂ ਲਈ ਸਾਦਾ ਨਾਰਾ ਮਾਰਿਆ। ਤੇ ਅਸੀਂ ਆਪਣੀਆਂ ਭੈਣਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹ ਜਿਹੜੀ ਆਪਣੀ ਸਟ੍ਰਾਈਕ ਆ, ਜਿਹੜਾ ਫਤਿਹ ਕਰਨ ਵਾਲਾ ਮੈਦਾਨ ਆ, ਮੈਦਾਨ ਦੇ ਵਿੱਚ ਜੇ ਉਤਰੇ ਆ, ਭਰਾਤਰੀ ਜਥੇਬੰਦੀਆਂ ਆਪਾਂ ਨੂੰ ਹੁੰਗਾਰਾ ਦੇ ਰਹੀਆਂ ਵੱਧਦਾ ਤੇ ਇਸੇ ਤਰ੍ਹਾਂ ਹੀ ਸਾਥੀ ਜੀ ਅਸੀਂ ਡਟੇ ਰਵਾਂਗੇ। ਤੇ ਨਾਲ ਪਲੱਸ ਜਿੰਨੀ ਦੇਰ ਸਾਡਾ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਮੀਟਿੰਗ ਦੇ ਵਿੱਚ ਬੈਠ ਕੇ, ਸਾਨੂੰ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਪੂਰੇ ਸਿਹਤ ਮਹਿਕਮੇ ਦੇ ਅਮਲੇ ਦੇ ਨਾਲ ਮੀਟਿੰਗ ਚਾਹੀਦੀ ਆ। ਇਹ ਸਾਡੀਆਂ ਮੇਨ ਜਿਹੜੀਆਂ 4-5 ਮੰਗਾਂ, ਇਹਨਾਂ ਤੇ ਜੇਕਰ ਅਮਲ ਕੀਤਾ ਗਿਆ, ਅਸੀਂ 31 ਦੇ ਵਿਚਕਾਰ ਵਿਚਕਾਰ ਮੀਟਿੰਗ ਚਾਹੁੰਦੇ ਹਾਂ ਸਰਕਾਰ ਨਾਲ, ਤੇ ਨਹੀਂ ਇਹ ਜਿਹੜਾ ਸਾਡਾ ਲੜਾਈ ਦਾ ਮੈਦਾਨ ਆ ਇਹ ਅੱਗੇ ਵੀ ਜਾ ਸਕਦਾ। ਇਹ ਜਿਹੜਾ ਸਾਡਾ ਜੰਗ ਦਾ ਮੈਦਾਨ ਆ, ਇਹਦੇ ਕਾਫਲੇ ਅੱਗੇ ਤੋਂ ਅੱਗੇ ਵੱਧਦੇ ਜਾਣਗੇ, ਇਹ ਰੁਕਣੇ ਨਹੀਂ, ਇਹਨਾਂ ਦੇ ਠੱਲ ਨਹੀਂ ਪੈਣੀ ਜਿੰਨੀ ਦੇਰ ਸਾਡੀਆਂ ਮੇਨ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਧੰਨਵਾਦ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਭਰਤੀ ਹੋਏ ਨੂੰ ਸਰਕਾਰ ਨੂੰ 18 ਸਾਲ ਹੋ ਗਏ ਆ। ਸਰਕਾਰ ਕਿਸੇ ਵੀ ਰੂਪ ਵਿੱਚ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਆਮ ਆਦਮੀ ਦੇ ਰੂਪ ਵਿੱਚ ਆਉਂਦੀ ਰਹੀ ਤੇ ਲਾਰੇ ਲਾਉਂਦੀ ਰਹੀ। ਜਦੋਂ ਕਿ ਸਾਰੇ ਮਤਲਬ ਮਹਿਕਮੇ ਨੇ ਸਾਰਿਆਂ ਨੂੰ ਪੇ ਸਕੇਲ ਦੇ ਵਿੱਚ ਲਿਆਂਦਾ ਹੈ, ਵਧੀਆ ਤਨਖਾਹ ਮਿਲਦੀ ਹੈ, ਘਰ ਦਾ ਗੁਜ਼ਾਰਾ ਹੁੰਦਾ। ਸਾਨੂੰ ਵੀ ਸਰਕਾਰ ਜਿਹੜੀ ਆ ਉਹ 26 ਤੋਂ 28 ਹਜ਼ਾਰ ਤੱਕ ਮਤਲਬ ਪੇ ਕਮਿਸ਼ਨ ਦੇ ਵਿੱਚ ਦਾਇਰੇ 'ਚ ਲਿਆ ਕੇ ਸਾਨੂੰ ਦੇਵੇ। ਜਿਹੜੀਆਂ ਮਤਲਬ ਹੈਗੀਆਂ ਆਪਣੀਆਂ ਆਸ਼ਾ ਸੁਪਰਵਾਈਜ਼ਰ, ਫੈਸੀਲੀਟਰ, ਉਹਨਾਂ ਦੀ ਟੂਰਮਨੀ ਜਿਹੜੀ 1000 ਤੋਂ ਜ਼ਿਆਦਾ ਵਧਾ ਕੇ 10,000 ਤੱਕ ਦਿੱਤੀ ਜਾਵੇ।
ਸੋ ਜਿਹੜੇ ਕੱਟੇ ਹੋਏ ਭੱਤੇ ਉਹ ਬਹਾਲ ਕੀਤੇ ਜਾਣ। ਜਿਹੜੀਆਂ ਮਤਲਬ ਸੁਪਰਵਾਈਜ਼ਰ ਜਾਂ ਆਸ਼ਾ ਵਰਕਰ 62 ਸਾਲ ਤੇ ਰਿਟਾਇਰਮੈਂਟ ਕੀਤੀ ਗਈ ਹੈ, ਉਹਨਾਂ ਨੂੰ 5 ਲੱਖ ਰੁਪਈਆ ਗ੍ਰੈਜੂਟੀ ਤੇ 10,000 ਰੁਪਈਆ ਪੈਨਸ਼ਨ ਦੇ ਰੂਪ ਵਿੱਚ ਦਿੱਤੀ ਜਾਵੇ। ਸੋ ਸਰਕਾਰ ਸਾਰਿਆਂ ਵੱਲ ਸੋਚਦੀ ਆ, ਪਰ ਜਿਹੜਾ ਆਸ਼ਾ ਵੱਲ ਵੀ ਧਿਆਨ ਦੇਣ, ਜਿਹਨੂੰ ਰੀੜ੍ਹ ਦੀ ਹੱਡੀ ਕਹਿੰਦੇ, ਤੇ ਆਸ਼ਾ ਦੀ ਰੀੜ੍ਹ ਦੀ ਹੱਡੀ ਬਹੁਤ ਤੋੜੀ ਪਈ ਆ। ਸਾਰਾ ਕੰਮ ਕਾਰ ਆਸ਼ਾ ਦੇ ਸਿਰ ਤੇ ਆ, ਜੋ ਵੀ ਹੈਗਾ ਸਾਰਾ ਕੁਝ ਕਰਨ ਕੀ ਜੋ ਵੀ ਕਿਸੇ ਤਰ੍ਹਾਂ ਦਾ ਵੀ ਆ। ਸੋ ਅਸੀਂ ਅੱਕੇ ਹੋਏ ਹਾਂ, ਸਾਡਾ ਜੀਅ ਨਹੀਂ ਕਰਦਾ ਵਾਰ-ਵਾਰ ਧਰਨੇ ਦੇ ਮੁਜ਼ਾਹਰੇ ਕਰਨ ਨੂੰ। ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ 25 ਲੈ ਕੇ ਅਗਸਤ ਤੋਂ 31 ਅਗਸਤ ਤੱਕ ਇਦੋਂ ਹੋਰ ਵੀ ਜ਼ਿਆਦਾ ਸੰਘਰਸ਼ ਤੇਜ਼ ਹੋਊਗਾ।
ਸਾਡਾ ਜੋ ਆਪਣਾ ਸਾਂਝੇ ਫੰਡ ਤੋਂ ਹੈਗਾ 25 ਤਰੀਕ ਤੋਂ ਲੈ ਕੇ 31 ਤਰੀਕ ਤੱਕ ਜਿਹੜਾ ਹੈ ਸਾਂਝੇ ਮੋਰਚੇ ਦਾ ਆਪਣਾ ਕੰਮ ਤੋਂ ਸਾਰੇ ਦਾ ਬਾਈਕਾਟ ਆ। ਅਸੀਂ ਸਰਕਾਰ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਜੋ ਆਉਣ ਅੰਮ੍ਰਿਤਸਰ ਦੀ ਧਰਤੀ ਤੇ ਵੋਟਾਂ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜੇਕਰ ਚੰਨੀ ਸਰਕਾਰ ਤੁਹਾਨੂੰ 2500 ਰੁਪਏ ਦੇ ਰਹੀ ਆ ਤਾਂ ਅਸੀਂ ਤੁਹਾਨੂੰ 10,000 ਰੁਪਏ ਦੇਵਾਂਗੇ, ਪਰ ਸਰਕਾਰ ਵੋਟਾਂ ਲੈ ਕੇ ਭੁੱਲ ਗਈ ਆ। ਅਸੀਂ ਸਰਕਾਰ ਨੂੰ ਇਹੀ ਯਾਦ ਕਰਾਉਣਾ।